ਵੀਰੋ, ਸਬਸਿਡੀ ਆ ਗਈ ਮੱਕੀ ਬੀਜਣ ਵਾਲੇ ਪਲਾਂਟਰ ਤੇ, 50% ਤੋਂ ਉੱਤੇ ਸਬਸਿਡੀ ਆ ਚੁੱਕੀ ਹੈ। ਜਿਹੜੀ ਮੱਕੀ ਬੀਜਣ ਵਾਲੀ ਮਸ਼ੀਨ ਹੁੰਦੀ ਹੈ ਆਪਣੀ ਪਲਾਂਟਰ ਮਸ਼ੀਨ, ਇਹ 'ਤੇ 50% ਸਬਸਿਡੀ ਤੁਹਾਨੂੰ ਮਿਲ ਜੂਗੀ। ਤੇ ਹੁਣ ਤੁਸੀਂ ਜਿਨ੍ਹਾਂ ਨੇ ਸਬਸਿਡੀ ਭਰੀ ਸੀ ਉਹ ਖਰੀਦ ਸਕਦੇ ਨੇ, ਸਬਸਿਡੀ ਨਿਕਲ ਚੁੱਕੀਆਂ ਨੇ। ਤੇ ਸੋਨਾਲੀਕਾ ਕੰਪਨੀ ਤੁਹਾਨੂੰ ਪਤਾ ਵੀ ਵਰਲਡ ਦਾ ਬਹੁਤ ਮਸ਼ਹੂਰ ਨਾਮ ਹੈ, ਜਿਨ੍ਹਾਂ ਦਾ 165 ਦੇਸ਼ਾਂ ਦੇ ਵਿੱਚ Tractor ਜਾਂਦਾ। ਉਹਨਾਂ ਦੇ ਪਲਾਂਟਰ ਦੇ ਦਰਸ਼ਨ ਅੱਜ ਤੁਹਾਨੂੰ ਕਰਾਉਣ ਜਾ ਰਹੇ ਹਾਂ। ਬਹੁਤ ਐਡਵਾਂਸ ਪਲਾਂਟਰ ਹੈ। ਆਈ ਨਹੀਂ ਤੇ ਰੋਟਾਵੇਟਰ ਬਣਾਇਆ ਇੰਨਾ ਜ਼ਿਆਦਾ ਵੀ ਸੈਕਿੰਡ ਪਲੇਅਰ ਬਣ ਗਈ ਮਾਰਕੀਟ ਦਾ। ਤੇ ਇਸ ਤੋਂ ਬਾਅਦ ਇਹਨਾਂ ਨੇ Pneumatic planter ਬਣਾਇਆ। ਹੁਣ ਤੁਹਾਨੂੰ ਪਤਾ ਵਰਲਡ ਕਲਾਸ ਕੰਪਨੀ ਆ, ਕੋਈ ਵੀ ਚੀਜ਼ ਬਣਾਉਂਦੀ ਆ ਇਹਨਾਂ ਦੀ ਵੱਖਰੀ ਤੇ ਸਭ ਤੋਂ ਵਧੀਆ ਹੁੰਦੀ ਆ। ਤੇ ਉਹਦੇ ਬਾਰੇ ਸਾਨੂੰ ਅੱਜ ਦੱਸਣਗੇ ਸਰਬਪ੍ਰੀਤ ਸਿੰਘ ਜੀ, ਮੈਨੇਜਰ ਨੇ ਮੇਰੇ ਨਾਲ। ਸਭ ਤੋਂ ਪਹਿਲਾਂ ਸਰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ। ਸਤਿ ਸ਼੍ਰੀ ਅਕਾਲ ਜੀ।
ਤੇ ਕੀ ਖਾਸ ਲੈ ਕੇ ਆਈ ਹੈ ਜੀ ਸੋਨਾਲੀਕਾ ਹੀ ਕਿਉਂ ਚੂਜ਼ ਕੀਤਾ ਜਾਵੇ?
ਸਰ, ਇਹ ਜਿਹੜੀ ਮਸ਼ੀਨ ਹੈ Pneumatic planter, ਇਹ ਹਾਲੇ ਤੱਕ ਦੀ ਇੰਡੀਆ ਦੀ ਸਭ ਤੋਂ ਵਧੀਆ ਮਸ਼ੀਨ ਹੈ ਇਹਦੀ ਜੇ ਆਪਾਂ ਖਾਸ ਗੱਲ ਕਰੀਏ ਵੀ ਇਹਦੇ 'ਚ ਕੀ ਖਾਸ ਗੱਲ ਹੈ, ਇੱਕ ਤਾਂ ਇਹਦੇ ਨਾਲ ਕੀਤੀ ਹੋਈ ਬਿਜਾਈ ਕਿਸਾਨ ਭਰਾਵਾਂ ਦੇ ਲਈ ਵਰਦਾਨ ਦਾ ਰੂਪ ਹੈ, ਕਿਉਂਕਿ ਇਹ ਤਕਰੀਬਨ ਤਕਰੀਬਨ ਜੇ ਪਾਣੀ ਦੀ ਬਚਤ ਬਹੁਤ ਕਰ ਦਿੰਦੀ ਹੈ ਫਿਰ ਇਹ ਸੀਡ ਦੀ ਬਚਤ ਬਹੁਤ ਕਰ ਦਿੰਦੀ ਹੈ।
ਜੀ। ਜੀ ਜੀ, ਜੀ।
ਜਿਹੜੀਆਂ ਮਹਿੰਗੀਆਂ ਫਸਲਾਂ ਨੇ ਉਹ ਸਾਰੀਆਂ ਹੀ ਸਾਰੀਆਂ ਇਸ ਮਸ਼ੀਨ ਦੇ ਨਾਲ ਲਗਾਈਆਂ ਜਾਂਦੀਆਂ ਨੇ।
ਹੂੰ
ਜੇ ਆਪਾਂ ਇੱਕ ਗੱਲ ਕਰੀਏ ਇੱਕ ਕਿੱਲੇ ਖੇਤ ਦੀ, ਤਾਂ ਇੱਕ ਕਿੱਲੇ ਦੇ ਵਿੱਚ ਜੇ ਆਪਾਂ ਪਾਣੀ ਨੂੰ ਛੱਡੀਏ ਤਕਰੀਬਨ ਮੋਟਰ ਦੇ ਰਾਹੀਂ 5.5 ਤੋਂ 6 ਘੰਟੇ ਲੱਗਦੇ ਆ।
ਹੂੰ ਹੂੰ ਬਿਲਕੁਲ।
ਲੇਕਿਨ ਜੇ ਆਪਾਂ ਇਹਦੇ ਦੁਆਰਾ ਮਸ਼ੀਨ ਦੇ ਦੁਆਰਾ ਰਿਜਰ ਬਣਾ ਕੇ ਖੇਤ ਤਿਆਰ ਕੀਤਾ ਜਾਵੇ ਤਾਂ ਉਹੀ ਪਾਣੀ ਪਹੁੰਚਣ ਨੂੰ ਤਕਰੀਬਨ 1.5 ਤੋਂ 2 ਘੰਟੇ ਲੱਗਦੇ ਆ।
ਹੂੰ ਜੀ।
ਤੇ ਆਪਾਂ ਸਿੱਧੇ ਤੌਰ ਤੇ ਕਹਿ ਸਕਦੇ ਆ ਵੀ 4 ਘੰਟੇ ਦਾ ਜਿਹੜਾ ਪਾਣੀ ਆ ਉਹਦੀ ਬਚਤ ਹੋ ਰਹੀ ਹੈ।
ਬਿਲਕੁਲ।
ਜੇ ਆਪਾਂ ਸੀਡ ਦੀ ਗੱਲ ਕਰੀਏ, ਇਦਾਂ ਹੀ ਇਹ ਬਿਲਕੁਲ ਇੱਕ ਇੱਕ ਕਰਕੇ ਦਾਣਾ ਬੀਜਦੀ ਆ ਤੇ ਸੀਡ ਦੀ ਵੀ ਤਕਰੀਬਨ ਬਹੁਤ ਜ਼ਿਆਦਾ ਬਚਤ ਹੁੰਦੀ ਆ।
ਹੂੰ ਜੀ।
ਜੇ ਮੱਕੀ ਦੀ ਗੱਲ ਕਰੀਏ ਤਾਂ ਤਕਰੀਬਨ 1 ਕਿੱਲੇ ਦੇ ਵਿੱਚ ਸਿਰਫ 8 ਕਿਲੋ ਮੱਕੀ ਲੱਗਦੀ ਹੈ ਜੀ ਇਹਦੇ ਨਾਲ।
ਬਸ ਤੇ ਇਸ ਤੋਂ ਬਿਨਾਂ ਜਿਵੇਂ ਦੂਜੀਆਂ ਮਸ਼ੀਨਾਂ ਤੋਂ ਕੀ ਖਾਸ ਹੈ ਜੀ ਇਹਦੇ ਵਿੱਚ?
ਜੀ। ਦੂਸਰੀਆਂ ਹਾਲੇ ਤੱਕ ਦੀਆਂ ਜਿੰਨੀਆਂ ਵੀ ਮਾਰਕੀਟ ਦੇ ਵਿੱਚ ਮਸ਼ੀਨਾਂ ਨੇ ਉਹ ਇਹਦੇ ਸਾਹਮਣੇ ਕੁਝ ਵੀ ਨਹੀਂ ਹੈਗੀਆਂ ਜੀ।
ਹੂੰ ਕਿਵੇਂ?
ਜੇ ਆਪਾਂ ਗੱਲ ਕਰੀਏ ਇਹਦੇ ਫਰੇਮ ਦੀ, ਤਾਂ ਇਹ ਜਿਹੜਾ ਇਹਦਾ ਫਰੇਮ ਆ ਇਹ ਪੂਰਾ 10 ਫੁੱਟ ਲੰਬਾ ਜਿਹਦੇ ਕਰਕੇ ਆਪਾਂ ਰੋ ਟੂ ਰੋ ਦੀ ਦੂਰੀ ਘਟਾ ਵੀ ਸਕਦੇ ਆ ਤੇ ਵਧਾ ਵੀ ਸਕਦੇ ਆ।
ਹਾਂ ਜੀ, ਹੂੰ ਜੀ।
ਜੇ ਆਪਾਂ ਸਰੋਂ ਬੀਜਣੀ ਹੋਵੇ ਤਾਂ ਆਪਾਂ ਦੂਰੀ ਘਟਵਾ ਲਈਦੀ ਆ, ਜੇ ਆਪਾਂ ਕਾਟਨ ਬੀਜਣੀ ਹੋਵੇ ਤਾਂ ਇਹੀ Pneumatic planter ਤੇ ਦੂਰੀ ਵਧਾ ਲਈਦੀ ਆ।
ਹੂੰ ਜੀ।
ਕੰਪੀਟੀਸ਼ਨ ਦੇ Pneumatic planter ਦੇ ਵਿੱਚ ਜਿੱਦਾਂ ਇਹਦੇ ਪਿੱਛੇ 4 ਰੋਜ਼ ਨੇ, ਜੇ ਉਹਨਾਂ ਨੂੰ ਕਾਟਨ ਬੀਜਣੀ ਪੈ ਜਾਵੇ ਤਾਂ ਉਹਨੂੰ ਇੱਕ ਰੋ ਲਾਣੀ ਪੈ ਜਾਂਦੀ ਆ, ਕਿਉਂਕਿ ਉਹਨਾਂ ਦੇ ਫਰੇਮ ਛੋਟੇ ਹੁੰਦੇ ਨੇ, ਸਾਡਾ ਫਰੇਮ ਵੱਡਾ ਹੈ ਜੀ।
ਹੂੰ ਤਿੰਨ ਹੀ ਰਹਿ ਜਾਣਗੀਆਂ। ਹੂੰ ਠੀਕ ਹੈ।
ਨੰਬਰ 1 ਗੱਲ ਕਰੀਏ। ਦੂਸਰੇ ਨੰਬਰ ਤੇ ਗੱਲ ਕਰੀਏ ਇਹਦੇ ਪ੍ਰੀਸੀਜ਼ਨ ਵੈਕਿਊਮ ਪਲਾਂਟਰ ਦੀ, ਜਿਹੜਾ ਵੈਕਿਊਮ ਦਾ ਸਿਸਟਮ ਆ, ਜਿਹੜਾ ਇਹ ਸਿਸਟਮ ਆ ਇਹ ਵਿਗਰ ਫੈਨ ਆ, ਜਿਹਦੇ ਕਰਕੇ ਇਹਦੇ ਵਿੱਚ ਇੰਨੀ ਏਅਰ ਆ ਜਾਂਦੀ ਹੈ ਵੀ ਜੇ ਕਦੇ ਥੋੜਾ ਮੋਟਾ Tractor RPM ਤੋੜ ਵੀ ਦੇਵੇ ਤਾਂ ਇਹਨੂੰ ਨੁਕਸਾਨ ਨਹੀਂ ਹੁੰਦਾ।
ਜਿਹੜਾ ਵੈਕਿਊਮ ਦਾ ਸਿਸਟਮ ਹੈ। ਹੂੰ ਠੀਕ ਹੈ।
ਇਹਨਾਂ ਨੇ ਦਾਣੇ ਦੀ ਪਕੜ ਕੀਤੀ ਹੁੰਦੀ ਆ ਤੇ ਇੱਕ ਇੱਕ ਡ੍ਰੌਪ ਦਾ ਦਾਣਾ ਛੱਡਣਾ ਹੁੰਦਾ ਜੀ।
ਵੀ ਇਹਦੀ ਐਕੂਰੇਸੀ ਇਹਦੇ ਕਰਕੇ ਸਭ ਤੋਂ
ਫੁੱਲ ਬਹੁਤ ਜ਼ਿਆਦਾ ਬੈਨੀਫਿਟ ਮਿਲਦਾ ਜੀ ਇਹਦੇ ਨਾਲ।
ਹੂੰ
ਤੀਸਰੇ ਨੰਬਰ ਤੇ ਗੱਲ ਕਰੀਏ ਜੀ, ਬਹੁਤ ਜੀਆਂ ਮਾਰਕੀਟ 'ਚ ਕੰਪਨੀਆਂ ਨੇ ਹਾਈਡ੍ਰੋਲਿਕ ਮਾਰਕਰ ਨਹੀਂ ਦਿੰਦੀਆਂ।
ਹੂੰ
ਅਸੀਂ ਦੇਖੋ ਜੀ ਹਾਈਡ੍ਰੋਲਿਕ ਮਾਰਕਰ ਦਿੱਤਾ ਹੋਇਆ, ਜਿੱਥੇ ਵੀ ਕਿਸਾਨ ਭਰਾ ਜਿਹੜੇ ਕੰਪੀਟੀਸ਼ਨ ਦੇ ਅੰਦਰ ਨੇ ਉਹਦੇ ਵਿੱਚ ਮੈਨੂਅਲ ਹੁੰਦਾ ਜੀ ਇਹ।
ਜੀ।
ਇਹ ਸਾਰੇ ਦੇ ਸਾਰੇ ਅਸੀਂ ਹਾਈਡ੍ਰੋਲਿਕ ਦੇ ਰਹੇ ਹਾਂ।
ਠੀਕ ਹੈ, ਕੰਪੀਟੀਸ਼ਨ ਦੇ ਸਾਰੇ ਪਲਾਂਟਰਾਂ 'ਚ ਇਹ ਮੈਨੂਅਲ ਹੈ, ਆਪਣੇ ਹਾਈਡ੍ਰੋਲਿਕ ਹੈ। ਤੇ ਇਸ ਤੋਂ ਇਲਾਵਾ ਮੈਨੂੰ ਇਹ ਵੀ ਬਹੁਤ ਜੀ ਹੈਵੀ ਲੱਗ ਰਿਹਾ।
ਦੇਖੋ ਜੀ, ਹਾਲੇ ਤੱਕ ਦੀ ਵਰਲਡ ਕਲਾਸ ਹੌਪਰ ਦੇ ਵਿੱਚ ਜੇ ਆਪਾਂ ਗੱਲ ਕਰੀਏ, ਜਿਹੜਾ ਇਹਦਾ ਸੀਡ ਬਾਕਸ ਹੈ ਤੇ ਫਰਟੀਲਾਈਜ਼ਰ ਬਾਕਸ ਹੈ, ਇਹ ਪੋਲੀਪ੍ਰੋਪੀਲੀਨ ਮੈਟਲ ਦਾ ਬਣਿਆ ਹੋਇਆ ਜੀ।
ਜੀ।
ਇਦਾਂ ਦੀ ਇਹ ਪਲਾਸਟਿਕ ਹੁੰਦੀ ਹੈ ਜਿਹਦੀ ਘਿਸਾਵਟ ਬੜੀ ਘੱਟ ਹੁੰਦੀ ਹੈ ਤੇ ਜਿਹਦੀ ਲਾਈਫ ਬਹੁਤ ਜ਼ਿਆਦਾ ਹੁੰਦੀ ਆ।
ਜੀ।
ਇਹਦੇ ਵਿੱਚ ਜੇ ਆਪਾਂ ਜਦੋਂ ਆਪਾਂ ਖਾਦ ਪਾਉਂਦੇ ਆ ਤਾਂ ਉਹਦੇ ਵਿੱਚ ਜਿੱਦਾਂ ਏਅਰ ਦੇ ਕੰਟੈਕਟ ਦੇ ਵਿੱਚ ਆ ਕੇ ਜੰਗ ਨਹੀਂ ਲੱਗਦਾ। ਇਹ ਸਾਰੀ ਪਲਾਸਟਿਕ ਦੀ ਹੈ ਜੀ, ਬਹੁਤ ਜ਼ਿਆਦਾ ਬੈਨੀਫਿਟ ਹੈ ਇਹਦਾ।
ਤੇ ਇਹਦੀ ਬਿਲਡ ਕੁਆਲਿਟੀ ਵੀ ਬਹੁਤ ਜ਼ਿਆਦਾ।
ਜ਼ਬਰਦਸਤ ਬਿਲਡ ਕੁਆਲਿਟੀ ਦਾ ਮਸ਼ੀਨ ਹੈ ਜੀ ਇਹ। ਜੇ ਆਪਾਂ ਗੱਲ ਕਰੀਏ ਅੱਗੇ ਦੇ ਹੋਰ ਫੀਚਰਸ ਦੀ, ਤਾਂ ਆਓ ਮੈਂ ਤੁਹਾਨੂੰ ਦੱਸਦਾ ਜੀ ਇੱਕ ਇੱਕ ਕਰਕੇ।
ਜੀ।
ਪ੍ਰੀਸੀਸ਼ਨ, ਜਿਹੜਾ ਇਹਦਾ ਪ੍ਰੀਸੀਸ਼ਨ ਸਿਸਟਮ ਹੈ ਜੀ, ਆ ਦੇਖੋ ਗੇਜ ਆ ਜਿਹੜੀ, ਇਹ one of the best in the industry ਹੈ ਜੀ। ਇਸ ਤੋਂ ਉੱਪਰ ਹਾਲੇ ਤੱਕ ਦੀ ਕੋਈ ਵੀ ਗੇਜ ਨਹੀਂ ਆਈ। ਇੰਨੀ ਜ਼ਿਆਦਾ ਐਕੂਰੇਸੀ ਹੈ ਇਹਦੀ, ਜਿੱਥੇ ਤੁਸੀਂ ਫਿੱਟ ਕਰੋ ਉੱਥੇ ਹੁੰਦੀ ਹੈ ਜੀ।
ਜੇ 4.1 ਤੇ ਕਰਤਾ ਤਾਂ ਜੀ।
ਓਨਾ ਹੀ ਰਹਿਣੀ ਹੈ ਜੀ। ਗੱਲ ਕਰੀਏ ਸੀਡ ਦੇ ਹੋਪਰਾਂ ਦੀ ਜੀ, ਇੰਨੇ ਵਧੀਆ ਬਾਕਸ ਨੇ ਇਹ। ਇਹਨਾਂ ਦੀ plastic build quality best in the industry ਹੈ ਜੀ। ਸੀਡ ਦੀ ਗੱਲ ਕਰੀਏ ਡਿਸਕਾਂ ਦੀ, ਤਾਂ ਇੱਥੇ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਜੀ, ਇਹ ਹਾਲੇ ਮੱਕੀ ਦੀ ਸੈਟਿੰਗ ਕੀਤੀ ਹੋਈ ਹੈ ਜੀ, ਡਿਸਕਾਂ ਇਹਦੇ ਵਿੱਚ ਨੇ।
ਜੀ।
ਦੇਖੋ ਤੁਸੀਂ, ਦੇਖੋ ਤਾਂ ਇਹਦਾ ਜਿਹੜਾ ਪ੍ਰੀਸੀਸ਼ਨ ਸਿਸਟਮ ਆ, ਇਹ ਇੰਨੀ ਐਕੂਰੇਟ ਆ, ਇੰਨਾ ਜ਼ਿਆਦਾ ਐਕੂਰੇਸੀ ਹੈ, ਜਿੱਥੇ ਤੁਸੀਂ ਕਰ ਦਿੱਤਾ ਵੀ 8 ਇੰਚ ਤੇ ਦਾਣਾ ਗਿਰਨਾ ਚਾਹੀਦਾ ਤਾਂ ਇਹ 8 ਇੰਚ ਤੇ ਹੀ ਗਿਰੂਗਾ ਜੀ।
ਠੀਕ ਹੈ ਵੀ।
9 ਤੇ ਕਰ ਦਿੱਤਾ, 9 ਤੇ ਗਿਰੂਗਾ ਜੀ। 7 ਤੇ ਕਰਤਾ, 7 ਤੇ ਗਿਰੂਗਾ। ਜਿੱਥੇ ਤੁਸੀਂ ਕਰ ਦਿੱਤਾ ਸਿਸਟਮ ਨਾਲ, ਉੱਥੇ ਹੀ ਦਾਣਾ ਗਿਰੇਗਾ।
ਜੀ। ਤੇ ਇਹ ਕੀ ਲੱਗਿਆ ਹੋਇਆ ਛੋਟਾ ਜਿਹਾ?
ਜਿਹੜੀ ਆ ਚੀਜ਼ ਹੈ ਜੀ, ਇਹ ਇੱਕ ਲੈਂਡ ਨੂੰ ਮੈਜ਼ਰ ਕਰਨ ਦੇ ਲਈ ਹੈਕਟੇਅਰਾਂ ਦੇ ਵਿੱਚ ਨਾਪਿਆ ਜਾਂਦਾ।
ਠੀਕ ਹੈ, ਹੈਕਟੇਅਰਾਂ ਦੇ ਮਤਲਬ ਬਾਅਦ ਦੇ ਵਿੱਚ ਕੈਲਕੂਲੇਟ ਕਰਕੇ ਏਕੜ ਬਣਾ ਸਕਦੇ
ਬਿਲਕੁਲ ਜੀ ਬਿਲਕੁਲ। ਇਹਦੇ ਨਾਲ ਤੁਹਾਨੂੰ ਕਿਸਾਨ ਭਰਾਵਾਂ ਨੂੰ ਇਹ ਪਤਾ ਚੱਲ ਸਕਦਾ ਬਈ ਕਿੰਨੇ ਏਕੜ ਇਹ ਖੇਤ ਬੀਜ ਚੁੱਕਿਆ ਜੀ।
ਵੀ ਕਿੰਨੇ ਬੀਜ ਚੁੱਕੀ ਆ। ਜੀ।
ਫਿਰ ਆਪਾਂ ਗੱਲ ਕਰੀਏ ਇਹਦੇ ਅੰਦਰੋਂ ਬਹੁਤ ਜ਼ਿਆਦਾ ਛੋਟੀਆਂ-ਛੋਟੀਆਂ ਚੀਜ਼ਾਂ ਨੇ ਜੋ ਬਹੁਤ ਜ਼ਿਆਦਾ ਜ਼ਰੂਰਤ ਨੇ। ਆਹ ਦੇਖੋ ਜੀ, ਇਹਦੇ ਵਿੱਚ ਜਿਹੜਾ ਕਰਾਊਨ ਪਿਨਨ ਇੱਥੇ ਪੈਂਦਾ, ਸਾਰਾ ਦਾ ਸਾਰਾ ਮੈਟਾਲਿਕ ਦਾ ਜੀ ਅੰਦਰੋਂ।
ਅੰਦਰੋਂ ਵੀ। ਜੀ।
ਕੰਪੀਟੀਸ਼ਨ ਦੇ ਵਿੱਚ ਇਹ ਸਾਰੀ ਚੀਜ਼ਾਂ ਪਲਾਸਟਿਕ ਦੀਆਂ ਹੁੰਦੀਆਂ ਨੇ, ਸਾਡੀਆਂ ਜਿਹੜੀਆਂ ਇਹ ਚੀਜ਼ਾਂ ਨੇ ਇਹ ਮੈਟਲ ਦੀਆਂ ਨੇ।
ਜੀ।
ਫਿਰ ਆਪਾਂ ਗੱਲ ਕਰਦੇ ਹਾਂ ਜੀ ਇਹਦੇ ਸਿਸਟਮ ਦੇ ਉੱਤੇ ਆਈਏ, ਇਹਦੀ ਜਿਹੜੀ ਐਕੂਰੇਸੀ ਹੈ, ਟਾਇਰ ਉੱਤੇ ਜਾਂ ਥੱਲੇ ਕਰਨਾ, ਇੱਥੋਂ ਤੁਸੀਂ ਐਡਜਸਟ ਕਰ ਸਕਦੇ ਹੋ। ਤੁਸੀਂ ਟਾਇਰਾਂ ਦੀ ਸ਼ੇਪ ਤੇ ਦੇਖੋ, ਜਿਹੜੀ ਇਹਦੀ ਸ਼ੇਪ ਆ ਇਹ ਐਦਾਂ ਦੀ ਕਨਕੇਵ ਬਣੀ ਹੋਈ ਹੈ।
ਜੀ।
ਦੇਖੋ ਜੀ ਆ ਵੀ ਇਹਦੇ ਨਾਲ ਜੇ ਜਦੋਂ ਵੱਟ ਬਣਦੀ ਆ, ਵੱਟ ਦੇ ਸਾਈਡਾਂ ਤੇ ਤਾਂ ਵਜ਼ਨ ਜ਼ਿਆਦਾ ਪੈਂਦਾ ਤੇ ਜਿੱਥੇ ਦਾਣਾ ਬੀਜਿਆ ਉੱਥੇ ਬੜਾ ਘੱਟ ਪੈਂਦਾ।
ਬਚਾ।
ਇਹ ਇਦਾਂ ਦੇ ਸਾਇੰਟੀਫਿਕ ਤਰੀਕੇ ਨਾਲ ਤਿਆਰ ਕੀਤਾ ਜਾਂਦਾ ਵੀ ਦਾਣਾ ਬਿਲਕੁਲ ਜਰਮੀਨੇਟ ਵਧੀਆ ਹੋਵੇ।
ਵੀ ਦਾਣਾ ਵਧੀਆ ਜਰਮੀਨੇਟ ਜਲਦੀ। ਜੀ।
ਫਿਰ ਆਪਾਂ ਗੱਲ ਕਰਦੇ ਹਾਂ ਜੀ ਇਹਦੇ 'ਚ ਹੋਰ ਕੀ ਚੀਜ਼ਾਂ ਨੇ, ਹੋਰ ਅਸੀਂ ਕਿੱਦਾਂ ਬਿਹਤਰ ਹੋ ਸਕਦੇ ਹਾਂ, ਉਹ ਤੁਹਾਨੂੰ ਇੱਕ ਇੱਕ ਕਰਕੇ ਅਸੀਂ ਦੱਸਦੇ ਹਾਂ ਜੀ।
ਜੀ। ਸੋਨਾਲੀਕਾ ਹੀ ਕਿਉਂ ਚੂਜ਼ ਕਰੀਏ ਜੀ? ਮਸ਼ੀਨਾਂ ਤਾਂ ਬਹੁਤ ਜ਼ਿਆਦਾ ਨੇ ਮਾਰਕੀਟ ਦੇ ਵਿੱਚ, ਆਲਰੇਡੀ ਹਿੱਟ ਵੀ ਨੇ।
ਸਰ ਤੁਹਾਡੀ ਗੱਲ ਬਿਲਕੁਲ ਸਹੀ ਹੈ। ਦੇਖੋ, ਕਦੇ ਵੀ ਮੂੰਗਫਲੀ ਦੇ ਆਉਣ ਨਾਲ ਬਦਾਮਾਂ ਦੇ ਰੇਟ ਨਹੀਂ ਘਟੇ ਕਰਦੇ।
ਇਹ ਮਸ਼ੀਨ ਬਦਾਮ ਹੈ ਜੀ, ਬੈਸਟ ਇਨ ਦਾ ਇੰਡਸਟਰੀ ਹੈ ਜੀ, ਬਹੁਤ ਵਧੀਆ ਬਿਲਡ ਕੁਆਲਿਟੀ ਹੈ ਇਹਦੀ।
ਜੀ। ਵੀ ਜੋ ਸੋਨਾਲੀਕਾ ਨੇ ਦਿੱਤਾ ਉਹ ਵਾਕਈ
ਬੈਸਟ ਹੈ। ਇਸ ਤੋਂ ਉੱਪਰ ਮਸ਼ੀਨ Pneumatic planter ਕੁਛ ਨਹੀਂ ਜੀ ਇੰਡੀਆ 'ਚ, ਇਸ ਤੋਂ ਉੱਪਰ ਮਸ਼ੀਨ ਹੈ ਨਹੀਂ।
ਇੰਡੀਆ ਦੇ ਵਿੱਚ ਅੱਜ ਹੈ ਨਹੀਂ। ਜਿਹੜੀਆਂ ਛੋਟੀਆਂ ਛੋਟੀਆਂ ਚੀਜ਼ਾਂ, ਜਿਵੇਂ ਬਰੀਕੀ ਚੀਜ਼ਾਂ ਆ, ਇਹ ਚੀਜ਼ਾਂ ਕਾਹਦੇ ਵਾਸਤੇ ਲੱਗੀਆਂ ਨੇ, ਇਹਦੇ ਬਾਰੇ ਥੋੜਾ ਜਿਹਾ ਡਿਟੇਲ ਦੇ ਵਿੱਚ ਦੱਸੋ ਜੀ।
ਦੇਖੋ ਜੀ, ਇਹ ਇੱਕ ਮੀਟਰਿੰਗ ਗੇਜ ਹੈ ਜੀ ਇਹ। ਇਹਦੇ ਕਰਕੇ ਜਦੋਂ ਆਪਾਂ ਪੀਟੀਓ Tractor ਦੇ ਨਾਲ ਲਗਾ ਲੈਂਦੇ ਆ ਤਾਂ ਇਹ ਮਸ਼ੀਨ ਪੂਰੀ ਸਟ੍ਰੇਟ ਹੋਣੀ ਚਾਹੀਦੀ ਹੈ।
ਜੀ।
ਇਹ ਇੱਥੋਂ ਹੀ ਐਕੂਰੇਟ ਪਤਾ ਚੱਲ ਜਾਂਦਾ ਵੀ ਇਹ ਮਸ਼ੀਨ ਬਿਲਕੁਲ ਸਿੱਧੀ ਹੈ ਜੀ। ਫਿਰ ਆਪਾਂ ਟੌਪਲਿੰਗ ਲਗਾ ਕੇ ਘੱਟ ਜਾਂ ਜ਼ਿਆਦਾ ਕਰਨੀ ਹੋਵੇ, ਇਹਦੀ ਪੋਜੀਸ਼ਨ ਆਪਾਂ ਮੇਨਟੇਨ ਕਰ ਸਕਦੇ ਹਾਂ ਫਿਰ ਆਪਾਂ ਗੱਲ ਕਰਦੇ ਹਾਂ ਜੀ ਇਹਦੇ ਟਾਇਰਾਂ ਤੇ।
ਜੀ।
ਜੇ ਟਾਇਰ ਨੂੰ ਆਪਾਂ ਉੱਪਰ ਜਾਂ ਥੱਲੇ ਕਰਨ ਵਾਸਤੇ, ਦੇਖੋ ਜੀ ਇੱਥੇ ਸ਼ੌਕਰ ਲੱਗੇ ਨੇ, ਇਹਨੂੰ ਆਪਾਂ ਢਿੱਲਾ ਕਰਕੇ, ਲੂਜ਼ ਕਰਕੇ ਉੱਪਰ ਜਾਂ ਥੱਲੇ ਆਪਣੇ ਹਿਸਾਬ ਨਾਲ ਐਡਜਸਟ ਕਰ ਸਕਦੇ ਹਾਂ। ਐਡਜਸਟੇਬਲ ਹੈ ਜੀ ਇਹ।
ਜੀ, ਉਹ ਆਪਸ਼ਨਾਂ ਦਿੱਤੀਆਂ ਸੋਨਾਲੀਕਾ ਨੇ ਜਿਹੜੀਆਂ ਕਿਸੇ ਨੇ ਵੀ ਨਹੀਂ ਦਿੱਤੀਆਂ ਮਾਰਕੀਟ। ਤੇ ਇਸ ਤੋਂ ਇਲਾਵਾ ਜੇ ਗੱਲ ਕਰੀਏ, ਜਿਵੇਂ ਵੱਡੀ ਕੰਪਨੀਆਂ, ਵੱਡਾ ਨਾਮ ਹੈ ਜੀ, ਇਹਦਾ ਸਰਵਿਸ, ਸਪੇਅਰ ਪਾਰਟ?
ਸਰਵਿਸ ਤੇ ਸਪੇਅਰ ਪਾਰਟ ਸਾਡੇ ਜਿੰਨੇ ਵੀ ਡੀਲਰ ਨੇ ਸਾਰਿਆਂ ਕੋਲੇ ਉਪਲਬਧ ਹੈ ਜੀ। ਤੇ ਹੋਰ ਸਪੈਸ਼ਲ ਗੱਲ ਕੀ ਹੈ, ਇਹ ਮਸ਼ੀਨ ਭਾਰਤ ਸਰਕਾਰ ਦੁਆਰਾ ਸਬਸਿਡੀ ਉੱਤੇ ਉਪਲਬਧ ਹੈ ਜੀ।
ਠੀਕ ਹੈ, ਸਬਸਿਡੀ ਇਹ ਤੇ 80 ਤੇ 50%।
ਇਹ ਸਵੈਮ ਸਕੀਮ ਦੇ ਅੰਡਰ ਆਉਂਦਾ, ਤਕਰੀਬਨ 40 ਤੋਂ 50% ਦੇ ਵਿੱਚ ਸਬਸਿਡੀ ਮਿਲਦੀ ਹੈ।
50 ਜਾਂ 80, ਗਰੁੱਪਾਂ 'ਚ 80 ਵੀ, ਉਹ ਦੋਨਾਂ 'ਚ ਇਹ ਮਾਨਤਾ ਪ੍ਰਾਪਤ ਹੈ।
ਜੀ ਸਰ।
ਜੀ, ਫੁੱਲੀ ਅਪਰੂਵਡ ਹੈ। ਸੋ ਬਹੁਤ ਬਹੁਤ ਧੰਨਵਾਦ ਜੀ ਵੀਡੀਓ ਨੂੰ ਦੇਖਣ ਲਈ, thank you.